ਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ?
ਇੱਕ ਤਰੀਕ ਇੱਕ ਸੱਤ ਦੋ ਹਜ਼ਾਰ ਪੱਚੀ ਨੂੰ ਇੱਕ ਵਾਰਦਾਤ ਹੋਈ ਸੀਗੀ ਮਾਡਲ ਟਾਊਨ ਦੇ ਵਿੱਚ ਜਿਮ ਦੇ ਬਾਹਰ, ਜਿਹਦੇ ਅਟੈਂਪਟ ਹੋਈ ਸੀਗੀ, ਜਿਹਦੇ ਵਿੱਚ ਤਿੰਨ ਸ਼ੂਟਰਾਂ ਨੇ ਇਹਦੇ ਵਿੱਚ ਸੀਗੇ ਇਨਵੋਲਵ, ਜਿਹਦੇ ਸਿਮਰਜੀਤ ਸਿੰਘ ਨਾਂ ਦੇ ਇੱਕ ਲੜਕੇ ਦੇ ਫਾਇਰਿੰਗ ਹੋਈ ਸੀਗੀ, ਅਟੈਂਪਟ ਹੋਈ ਸੀਗੀ। ਅਟੈਂਪਟ ਤੋਂ ਬਾਅਦ ਐਫ ਆਈ ਆਰ ਰਜਿਸਟਰ ਕੀਤੀ ਸੀ ਇੱਕ ਸੌ ਨੌ, ਇੱਕ ਸੌ ਬਾਈ ਬਟਾ ਇੱਕ ਸੌ ਬਾਈ ਬਟਾ ਪੱਚੀ, ਜਿਹਦੇ ਤਹਿਤ ਤਫਤੀਸ਼ ਜਿਹੜੀ ਸਟਾਰਟ ਕੀਤੀ ਸੀ ਸੀ ਪੀ ਸਾਹਿਬ ਵੱਲੋਂ, ਜਿਹਦੇ ਵਿੱਚ ਤਿੰਨ ਚਾਰ ਟੀਮਾਂ ਸਾਡੀਆਂ ਜਿਹੜੀਆਂ ਵਰਕ ਕਰ ਰਹੀਆਂ ਸੀਗੀਆਂ। ਇਹਦੇ ਵਿ- ਇਹਦੇ ਵਿੱਚ ਬੜੀ ਡੂੰਘਾਈ ਨਾਲ ਜਾਂਚ ਕਰਨ ਤੋਂ ਬਾਅਦ ਕੱਲ੍ਹ ਸ਼ਾਮ ਨੂੰ ਸਾਨੂੰ ਸਫਲਤਾ ਮਿਲੀ। ਸੀ ਆਈ ਏ ਅਤੇ ਐਸ ਐਚ ਓ ਛੇ ਵੱਲੋਂ ਇੱਕ ਨਾਕਾ ਲਾਇਆ ਗਿਆ ਸੀ ਬੱਸ ਸਟੈਂਡ ਦੇ ਲਾਗੇ, ਜਿਹਦੇ ਵਿੱਚ ਸਾਨੂੰ ਇੱਕ ਭੁਪਿੰਦਰ ਸਿੰਘ ਏਲੀਅਸ ਭਿੰਦਾ, ਜਿਹੜਾ ਕਿ ਔੜ ਲਾਗੇ ਦਾ ਰਹਿਣ ਵਾਲਾ ਆ, ਉਹਨੂੰ ਅਸੀਂ ਰਾਊਂਡ ਅਪ ਕੀਤਾ ਸੀਗਾ। ਉਹਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਆਈ ਸੀ ਵੀ ਮੇਰੇ ਨਾਲ ਦੋ ਹੋਰ ਸਾਥੀ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇੱਕ ਬੰਦਾ ਅਸੀਂ ਅਰੈਸਟ ਕਰ ਲਿਆ ਆ, ਇਹਦੇ ਕੋਲ ਇੱਕ ਬੱਤੀ ਬੋਰ ਦਾ ਪਿਸਟਲ ਤੇ ਰਾਊਂਡ ਰਿਕਵਰ ਕੀਤੇ ਆ।
ਇਹ ਜਿਹੜਾ ਜਿਹੜਾ ਜਿੱਥੇ ਗਨ ਸ਼ਾਟ ਹੋਇਆ ਸਿਮਰਨਜੀਤ ਸਿੰਘ, ਇਹ ਕੋਈ ਅਪਰਾਧਿਕ ਪ੍ਰਵਿਰਤੀ ਦਾ ਬੰਦਾ ਹੈ ਜਾਂ ਇਹਦਾ ਕੀ ਇਸ ਦਾ ਕੋਈ ਸਾਹਮਣੇ ਆਇਆ ਮਾਮਲਾ ਰੰਜਿਸ਼ ਦਾ ਕਿ ਤੇ ਗਨ ਸ਼ਾਟ ਦਾ ਪ੍ਰਯਾਸ ਕੀਤਾ ਗਿਆ?
ਇਹਦੇ ਵਿੱਚ ਤਫਤੀਸ਼ ਜਿਹੜੀ ਸਟਾਰਟ ਹੈ, ਰਾਤ ਨੂੰ ਰਾਊਂਡ ਅਪ ਕੀਤਾ ਹੈ, ਉਹਦੀ ਕੋਰਟ 'ਚ ਪੇਸ਼ ਕਰਕੇ ਤੇ ਰਿਮਾਂਡ ਤੋਂ ਬਾਅਦ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ।
ਨਹੀਂ, ਇੱਥੇ ਤੁਸੀਂ ਉਹਨਾਂ ਬੰਦਿਆਂ ਕੋਲ ਪੁੱਛੋਗੇ ਨਾ ਜਿਹੜੇ ਬੰਦੇ ਫੜੇ, ਜਿਹੜਾ ਬੰਦਾ ਫੜਿਆ। ਮੈਂ ਇਹਦੀ ਗੱਲ ਕਰ ਰਿਹਾ ਜਿੱਥੇ ਗਨ ਸ਼ਾਟ ਆਇਆ, ਇਹਦੀ ਕੋਈ ਹੈ
ਉਹਦੀ ਪ੍ਰੋਫਾਈਲ ਕੀ ਹੈ ਬੰਦੇ ਦੀ?
ਪ੍ਰੋਫਾਈਲ ਪ੍ਰੋਫਾਈਲ ਸ਼ਹਿਰ ਦੇ ਵਿੱਚ ਮੋਹਤਬਰ ਬੰਦਾ ਹੈ ਜੋ ਪਤਾ ਲੱਗਾ ਹੈ।
ਕਿਉਂਕਿ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੋਗਾ?
ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਕੋਈ ਹੈਗਾ।
ਤੇ ਜਿਹੜਾ ਬੰਦਾ ਫੜਿਆ ਗਿਆ ਹੈ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦਾ ਕੋਈ?
ਇਹਦੇ ਇਹਦੇ ਤੇ ਖਿਲਾਫ ਇੱਕ ਪਰਚਾ ਦਰਜ ਹੋਇਆ ਬੰਗਾ ਥਾਣੇ ਦੇ ਵਿੱਚ ਆਰਮ ਐਕਟ ਦਾ।
ਆਮ ਹੈ ਮੀਨਸ ਕਿ ਇਹ ਅਪਰਾਧਿਕ ਪ੍ਰਵਿਰਤੀ ਦਾ ਬੰਦਾ ਆਲਰੇਡੀ ਹੈਗਾ।
ਬਿਲਕੁਲ ਅਪਰਾਧਿਕ ਤਫਤੀਸ਼।
ਤੇ ਗਨ ਸ਼ਾਟ ਕਿਉਂ ਕੀਤਾ, ਕੁਝ ਇਹਦਾ ਕਾਰਨ ਸਾਹਮਣੇ?
ਇਹ ਜਿਹੜਾ ਬੰਦਾ ਹੈ,
ਉਹ ਤਫਤੀਸ਼ ਚੱਲ ਰਹੀ ਹੈ, ਤਫਤੀਸ਼ ਤੋਂ ਬਾਅਦ ਜਿਹੜੀ ਵੀ ਗੱਲਬਾਤ ਹੈ ਤੁਹਾਡੇ ਧਿਆਨ 'ਚ।
ਨਹੀਂ, ਇਹ ਇਹ ਜਿਹੜਾ ਬੰਦਾ ਹੈਗਾ ਹੈ, ਜਿਹਨੇ ਚਲਾਈ ਗੋਲੀ, ਇਹ ਅਹ, ਅੰਜ ਕੋਈ ਆਪਣੀ ਰੰਜਿਸ਼ ਸੀ ਉਹਦੇ ਨਾਲ ਕਿ ਕਿਸੇ ਨੇ ਹਾਇਰ ਕੀਤਾ ਸੀ?
ਇਹ ਹਾਲੀ ਸਾਰੀ ਗੱਲ ਤਫਤੀਸ਼ ਦਾ ਪਾਰਟ ਹੈ। ਹਾਲੀ ਰਾਤ ਹੀ ਫੜਿਆ ਸੀ, ਰਾਤ ਫੜਨ ਤੋਂ ਬਾਅਦ ਹਾਲੀ ਅੱਜ ਰਿਮਾਂਡ ਤੇ ਲੈ ਕੇ ਬਾਕੀ ਗੱਲ ਜਿਹੜੀ ਹੈ।
ਇਸ ਘਟਨਾ 'ਚ ਕਿੰਨੇ ਬੰਦੇ ਇਨਵੋਲਵ ਨੇ?
ਤਿੰਨ ਬੰਦੇ ਇਨਵੋਲਵ ਸੀਗੇ।
ਤਿੰਨ ਬੰਦੇ ਇਨਵੋਲਵ, ਦੋ ਫਰਾਰ ਨੇ।
ਇਹ ਮੌਕੇ ਤੇ ਜਿਹੜਾ ਸੈਕਿੰਡ ਸੀਗਾ, ਇੱਕ ਤਾਂ ਤੁਸੀਂ ਦੇਖਿਆ ਹੋਣਾ ਸੀਸੀਟੀਵੀ ਦੇ ਵਿੱਚ ਜਿਹੜਾ ਪੌੜੀਆਂ ਤੇ ਚੜ੍ਹ ਰਿਹਾ ਸੀਗਾ ਮੁੰਡਾ ਇੱਕ, ਇੱਕ ਜਿਹੜਾ ਨਾਲ ਪਿੱਛੇ ਵਾਈਟ ਕਲਰ ਦੀ ਇੱਕ ਜਿਹਨੇ ਬਨੈਣ ਪਾਈ ਸੀ, ਇਹ ਮੁੰਡਾ ਜਿਹੜਾ ਕੌਕ ਕਰ ਰਿਹਾ ਸੀਗਾ।
ਹਾਂਜੀ ਹਾਂਜੀ ਸੀਗਾ। ਓਕੇ, ਤੇ ਤੀਜਾ ਗੱਡੀ ਸੀਗਾ?
ਤੀਜਾ ਗੱਡੀ ਸੀ।
ਇਹ ਹਥਿਆਰ ਇਹਦੇ ਕੋਲ ਸੀਗਾ?
ਇਹਦੇ ਕੋਲ ਵੈਪਨ ਸੀਗਾ।
ਉਹ ਵਾਲਾ ਵੈਪਨ ਨਿਕਲਿਆ ਕੋਲ ਜਿਹਦੇ ਨਾਲ ਗੋਲੀ ਚਲਾਈ?
ਉਹ ਤਾਂ ਫੋਰੈਂਸਿਕ ਭੇਜਾਂਗੇ, ਚੈੱਕ ਕਰਾਂਗੇ।
ਬਾਪੂ ਜੀ, ਜਿਹੜੇ ਫਰਾਰ ਨੇ ਉਹ ਕੌਣ ਨੇ?
ਨਹੀਂ, ਗਨ ਸ਼ਾਟ ਤਾਂ ਮੇਰੇ ਕੋਲ ਹੋਈ ਨਹੀਂ ਨਾ?
ਹਾਂ, ਨਹੀਂ, ਅਟੈਂਪਟ ਹੋਈ ਹੈ।
ਅਟੈਂਪਟ।
ਜਿਹੜੇ ਫਰਾਰ ਨੇ ਉਹ ਵੈਪਨ ਕਿੱਥੇ ਰਹਿਣ ਵਾਲੇ ਨੇ?
ਵੈਪਨ ਇੱਕ ਰਿਕਵਰ ਹੋਇਆ ਇਹਦੇ ਕੋਲ।
ਕੋਈ ਖੋਲ ਵੀ ਬਰਾਮਦ ਹੋਏ ਸੀ ਮੌਕੇ ਤੋਂ ਫੋਰੈਂਸਿਕ?
ਮੌਕੇ ਤੋਂ ਸਾਨੂੰ ਕੋਈ ਖੋਲ ਨਹੀਂ ਮਿਲੇ ਸੀਗੇ, ਸਾਨੂੰ ਰਾਊਂਡ ਮਿਲੇ ਸੀਗੇ।
ਜਿਹੜੇ ਦੂਜੇ ਫਰਾਰ ਨੇ ਉਹ ਕਿੱਥੋਂ ਦੇ?
ਮਿਸ ਜਿਹੜੇ ਹੋਏ
ਹਾਂਜੀ, ਹਾਂ, ਉਹੀ ਮਿਲੇ ਸਾਨੂੰ ਰਾਊਂਡ।
ਮਿਸ ਹੋਣ ਤੋਂ ਬਾਅਦ ਦੇਖੇ ਤੇ ਉਹੀ ਰਾਉਂਡ।
ਜਿਹੜੇ ਫਰਾਰ ਨੇ ਦੂਜੇ, ਉਹ ਦੋ ਕਿੱਥੋਂ ਦੇ?
ਉਹ ਕਰ ਰਹੇ ਪੁੱਛਗਿੱਛ ਕਰ ਕਰਨ ਤੋਂ ਬਾਅਦ ਪਤਾ ਲੱਗੂਗਾ।
ਇਹ ਆਦਮੀ ਜਿਹੜੇ ਸਿਮਰਨਜੀਤ ਸਿੰਘ ਸੀ, ਇਹਨਾਂ ਨੇ ਪਹਿਲਾਂ ਵੀ ਦੱਸਿਆ ਸੀਗਾ ਕਿ ਇਹਨਾਂ ਉੱਤੇ ਪਹਿਲਾਂ ਵੀ ਉਹਨਾਂ ਨੂੰ
ਸਾਡੇ ਧਿਆਨ 'ਚ ਗੱਲ ਨਹੀਂ ਆਈ ਇਹ ਪਹਿਲੇ ਵਾਲੀ ਗੱਲ ਕੋਈ ਧਿਆਨ 'ਚ ਨਹੀਂ ਆਈ।
ਤੇ ਨਾ ਇਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਨੂੰ ਆਇਆ ਹੋਵੇ ਕਿ ਇਸ ਤੋਂ ਪਹਿਲਾਂ ਕੋਈ ਕਾਲ ਵਗੈਰਾ ਆਈ ਹੋਵੇ, ਕੋਈ ਫਿਰੌਤੀ ਦੀ ਮੰਗ ਬਿਆਨ।
ਨਹੀਂ, ਸਾਡੇ ਕੋਲ ਇੱਦਾਂ ਦੀ ਚੀਜ਼ ਨਹੀਂ ਆਈ। Thank you.
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣਹੱਤਰ।